सिर झुका के धनवाद करना चाहना है थोड़ा लोगों का और धनवाद इस करके करना चाहना है कि पंताली डिग्री ती अपने लीडर के कहते अच स सुन वास्ते आए हो सार कोट एंड कोट धनवाद के बराजमान कांग्रेस पार्टी के बहुत ही सीनियर लीडर जिनारे पंजाबी पंजाब की और थोड़े लोगों की अगवाई की है और कर रहे हैं सी एल लीडर प्रताप सिंह बाजवा साहेब बहुत ही सत्कारयोग जिले के प्रधान पूरी साहेब जिले के प्रधान एम एल ए गुरदासपुर पाड़ा साहेब बहुत ही सत्कारयोग मनदीप राड़ा नंगा जी बहुत सत्कारयोग यूथ कांग्रेस के प्रधान शर्मा जी बहुत सत्कारयोग रमन जी सारे कांग्रेस पार्टी के सीनियर लीडर साहब गुरसिमरन रंधावा जी भुलर साहब राजबीर जी जीरा ना रह गया भाई होना है अज बी एक गलता हैगी है मैं जोगिंदर सिंह पाल जी बारे ਪਹਿਲਾ ਬਾੜਾ ਨਹੀਂ ਜਾਣਦਾ ਹੁੰਦਾ ਸੀ ਕਿਉਂਕਿ ਇਹ ਬਾੜਾ ਚੰਡੀਗੜ੍ਹ ਵੀ ਨਹੀਂ ਆਉਂਦੇ ਔਰ ਮੀਟਿੰਗਾਂ ਮੂਟੀਆਂ ਚ ਵੀ ਬਹੁਤਾ ਹਿੱਸਾ ਨਹੀਂ ਲੈਂਦਾ ਲੋਕਾਂ ਚ ਹੀ ਰਹਿੰਦਾ ਪਰ ਮੈਂ ਅੱਜ ਦੂਜੀ ਵਾਰੀ ਭੋਏ ਆਇਆ ਮੈਂ ਪੰਜਾਬ ਦੇ ਕੋਨੇ ਕੋਨੇ ਚ ਜਾ ਕੇ ਵੇਖ ਰਿਹਾ ਜਿੰਨੇ ਨੌਜਵਾਨ ਸਾਥੀ ਇਸ ਵਿਅਕਤੀ ਦੇ ਨਾਰੇ ਲਾਉਂਦੇ ਮੈਂ ਵੇਖਿਆ ਓਨੇ ਮੈਂ ਹੋਰ ਕਿਸੇ ਦੇ ਨਹੀਂ ਵੇਖੇ ਇਹ ਜੁਗਿੰਦਰ ਹਰਪਾਲ ਸਿੰਘ ਦੀ ਜਰਬਾਤ ਬੇਸ਼ੱਕ ਬੇਸ਼ੱਕ ਤੁਹਾਡਾ ਜਿਹੜਾ ਬੱਬਰ ਸ਼ੇਰ ਹੈ ਉਹ ਬੁढ़ा ਹੋ ਗਿਆ ਹੁਣ 60 65 ਸਾਲਾਂ ਦਾ ਪਰ ਇਹਦਾ ਦਿਲ ਜਵਾਨਾਂ ਵਾਲਾ ਹੈ ਇਹਨੇ ਲੋਕਾਂ ਦਾ ਦਿਲ ਜਿੱਤਿਆ ਆਵਿਆ ਇਹ ਜਿਸ ਪ੍ਰਕਾਰ ਇਹਨੇ ਲੋਕਾਂ ਦਾ ਇਹਨਾਂ ਨੇ ਲੋਕਾਂ ਦਾ ਦਿਲ ਜਿੱਤਿਆ ਹੈ ਇਹ ਠੀਕ ਹੈ ਬੰਦੇ ਤੇ ਕਈ ਵਾਰੀ ਐਵੇਂ ਇਲਜ਼ਾਮ ਲੱਗ ਜਾਂਦੇ ਆ ਉਹਦੇ ਬਾਰੇ ਚਰਚਾਵਾਂ ਹੋ ਜਾਂਦੀਆਂ ਇਹ ਫਲਾਣਾ ਫਲਾਣਾ ਮਾਫੀਆ ਫਲਾਣਾ ਫਲਾਣਾ ਮਾਫੀਆ ਹੈ ਅੱਜ ਮੈਨੂੰ ਇਹ ਪਤਾ ਹੈ ਕਿ ਜੇ ਪੋਏ ਵਿੱਚ ਕੋਈ ਆਵਾਜ਼ ਹੈ ਜੇ ਪੋਏ ਦੇ ਲੋਕ ਕਿਸੇ ਵਿਅਕਤੀ ਨੂੰ ਚਾਹੁੰਦੇ ਆ ਤਾਂ ਉਹ ਸਰਦਾਰ ਜਗਿੰਦਰ ਸਿੰਘ ਨੂੰ ਚਾਹੁੰਦੇ ਆ ਇਹ ਮੈਨੂੰ ਇਸ ਗੱਲ ਦਾ ਪਤਾ ਹੈ ਅਰੇ ਇਹ ਸੁਨੇਹਾ ਇਹ ਮੈਂ ਨਹੀਂ ਕਹਿ ਰਿਹਾ ਇਹ ਪ੍ਰਤਾਪ ਸਿੰਘ ਬਾਜਵਾ ਵੀ ਚਰਚਾ ਕਰਦੇ ਨੇ ਇਹ ਰੰਦਾਵਾ ਸਾਹਿਬ ਵੀ ਚਰਚਾ ਕਰਦੇ ਨੇ ਔਰ ਸਾਰੇ ਪੰਜਾਬ ਦੇ ਲੋਕ ਇਹ ਗੱਲ ਕਹਿੰਦੇ ਨੇ ਕਹਿਣੀ ਤੇ ਕਰਨੀ ਦਾ ਪੱਕਾ ਵਿਅਕਤੀ ਆ ਫਿਰ ਜਿੱਥੇ ਖੜ ਜਾਂਦਾ ਹੈ ਉਥੇ ਇਹ ਪੈਰ ਗੱਡ ਲੈਂਦਾ ਫਿਰ ਪਿੱਛੇ ਨਹੀਂ ਹਟਦਾ ਆਪਦੇ ਵਰਕਰ ਦੇ ਪਿੱਛੇ ਸੋ ਸੋ ਨਾਅਰ ਮੇਰੀ ਇਹ ਰਾਏ ਆ ਜੋਗਿੰਦਰਪਾਲ ਜੀ ਤੁਸੀਂ ਬਾਜਵਾ ਸਾਹਿਬ ਦੀ ਜਿਹੜੀ ਹਰ ਰੈ ਮੰਗਨ ਲਿਆ ਕਰੋ ਤੇ ਕੰਮ ਥੋੜਾ ਫਿੱਟਾ ਹੈਗਾ ਤੇ ਹੋਰ ਵੀ ਫਿੱਟ ਹੋ ਜਾਣਾ ਹਾਂ ਕੰਮ ਆਲਰੇਡੀ ਫਿੱਟ ਆ ਤੇ ਮੈਂ ਜੱਲਾ ਕਰਨਾ ਹੈ 5-4 ਮਿੰਟ ਹੋਰ ਥੋੜੇ ਨਾਲ ਕਰਨੀਆਂ ਚੋਣਾਂ 1100 ਵੋਟਾਂ ਤੇ ਹਰ ਗਏ ਇਹ ਇਹਦੇ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਜਿਹੜੇ ਜੋਗਿੰਦਰ ਸਿੰਘ ਜੀ ਨੂੰ ਪਿਆਰ ਕਰਦੇ ਔਰ ਜੋਗਿੰਦਰ ਸਿੰਘ ਜੀ ਤੁਹਾਨੂੰ ਵੀ ਭਲੇਖੇ ਚ ਨਹੀਂ ਰਹਿਣਾ ਚਾਹੀਦਾ ਜਿਹੜੀ ਭਾਜਪਾ ਹੈ ਨਾ ਕਾਕਾ ਇਹ ਭਾਜਪਾ ਹੁਣ ਚੰਗੇ ਚੰਗੇ ਬੰਦੇ ਜਿਹੜੇ ਜੋਗਿੰਦਰ ਸਿੰਘ ਜੀ ਦੇ ਐ ਇਹ ਉਹਨਾਂ ਤੋਂ ਆਧਾਰ ਕਾਰਡ ਲੈ ਕੇ ਇੱਕ ਬੰਦੇ ਤੋਂ ਕਿਸੇ ਤੋਂ ਤੇ 5000 ਵੋਟ ਕੱਟ ਦੇਗੀ ਆਉਣ ਵਾਲੇ ਸਮੇਂ 'ਚ ਤੁਹਾਡੀ ਕਿ ਆਹ ਜਗਿੰਦਰ ਸਿੰਘ ਦੇ ਤੱਕੇ ਬੰਦੇ ਆ ਕਾਂਗਰਸੀ ਤੇ ਜਦੋਂ ਵੋਟਾਂ ਪਾਉਣ ਜਾਓਗੇ ਉਦੋਂ ਤੁਹਾਨੂੰ ਤੁਹਾਡੀ ਵੋਟ ਨਹੀਂ ਥਿਉਣੀ ਤੇ ਮੌਕੇ ਤੇ ਜਦੋਂ ਲਿਸਟਾਂ ਦੇਖੋਗੇ ਤੇ ਵੋਟ ਹੋਣੀ ਨਹੀਂ ਤੇ ਚਾਕੋਗੇ ਤਾਂ ਠਾਠਾ ਇਸ ਕਰਕੇ ਅੱਜ ਦਾ ਕਾਰਜਕ੍ਰਮ ਜੁੜੇਗਾ ਬਲਾਗ ਜਿੱਤੇਗੀ ਕਾਂਗਰਸ ਆਉਣ ਵਾਲੇ ਦਿਨਾਂ ਹਰ ਬੂਥ ਤੇ 2 ਸਾਲ ਪਹਿਲਾਂ 11 ਬੰਦਿਆਂ ਦੀਆਂ ਕਮੇਟੀਆਂ ਬਣਾਉਣੀਆਂ ਪਿੰਡ ਦੀ ਕਮੇਟੀ ਬਣਾਉਣੀ ਹੈ ਤਾਂ ਜੋ ਅਸੀਂ ਕੰਮ ਭੇਜਿਆ ਕਰਾਂਗੇ ਹੁਣੇ ਤੋਂ ਸਾਡੀ ਬੂਥ ਕਮੇਟੀ ਸਾਡੀਆਂ ਵੋਟਾਂ ਦੇ ਬਾਰੇ ਨਿਗਰੱਖੂਗੀ ਕਿ ਕਿਹੜੇ ਬੂਥ ਤੇ ਕਿੰਨੇ ਘਰ ਹੈ ਤੇ ਕਿੰਨੇ ਸਾਡੇ ਨਾਲ ਹੈ ਤੇ ਕਿੰਨੇ ਫਲਾਨੇ ਨਾਲ ਹੈ किनिया नवं वोटा बन आ गई के कट दिखा गई महाराष्ट्र आप जित रहे सैंती लख नए वोटर बनाते राहुल गांधी जरा रोज चीका मार रहा है छ महीनों पैंती लख वोटा कट दिखा गई नवी बना दिरी पक्की पैंपा हजार वोट सी हल्के की वह कट थी तो कांग्रेस पार्टी अज महाराष्ट्र तो हार गई है इस करके मैं ब्लाक हो जो, के प्रधान चाहना पिंड मुकाबला किसी है ना भाजपा कटारू चक न जोगिंद्र सिंह जीतेगा पच्ची हजार वोट लेकिन आप थले काम कर लो जे आप थले ध्यान ना दिता तो दुश्मन बड़ा तेज हो चुके मित्रों ਆ ਦਿੱਲੀ ਦੇ ਵਿੱਚ ਉਹਨ ਮੋਟਾ ਸੀ ਘਰ ਵਾਲੇ ਦੀ ਵੋਟ ਇਧਰਲੇ ਬੂਚ ਸੀ ਘਰ ਵਾਲੀ ਦੀ ਪਤਾ ਨਹੀਂ ਕਿੱਥੇ ਸੀ ਧਿਆਈ ਨਹੀਂ ਰਹੀ ਸੀ ਕਿਉਂਕਿ ਆਪਾਂ ਵੋਟ ਲਿਸਟਾਂ ਮੁੱਖ ਕੇ ਤੇ ਦੇਖਦੇ ਝਾੜੂ ਦੀ ਗੱਲ ਕਰ ਰਹੇ ਹਾਂ ਝਾੜੂ ਦਾ ਮੁਕੰਮਲ ਤੌਰ ਤੇ ਭੋਗ ਪੈ ਚੁੱਕਿਆ ਹੈ ਤੇ ਕਟਾਰੂ ਚੱਕ 117 ਹਲਕਿਆਂ ਚੋਂ ਸਭ ਤੋਂ ਵੱਟ ਵੋਟਾਂ ਨਾਲ ਕਟਾਰੂ ਚੱਕ ਨਾ ਹਾਰੇ ਤਾਂ ਰਾਜਾ ਬੜੀ ਨੀਜਨੀਤੀ ਛੱਡ ਜਾਏਗਾ 117 ਚੋਂ ਲੇਕਿਨ ਸਾਨੂੰ ਸੁਕੇਤ ਲੈਣ ਦੀ ਲੋੜ ਹੈ ਅੱਜ ਪੰਜਾਬ ਲੁੱਟਿਆ ਪਿਆ ਹੈ ਪੰਜਾਬ ਮੇਰੀਆਂ ਬਾਵਾ ਪੰਜ-ਪੰਜ ਕਿਲੋ ਕਣਕ ਲੈਣ ਵਾਸਤੇ ਲੈਣਾ ਚ ਖੜੀ ਹੈ ਓਏ ਕਾਂਗਰਸ ਦਾ ਰਾਜ ਹੁੰਦਾ ਸੀਗਾ 30 ਕਿਲੋ ਕਹ ਕੇ ਕਿਹ ਵਾਰੀ ਤੁਹਾਨੂੰ ਦੇ ਕੇ ਘਰੇ ਭੇਜਦੇ ਸੀ ਕਾਂਗਰਸ ਦਾ ਰਾਜ ਸੀਗਾ ਬੱਸਾਂ ਦਾ ਕਿਰਾਇਆ ਤੁਹਾਡਾ ਮੁਫਤ ਸੀਗਾ ਤੇ ਕਾਂਗਰਸ ਨੇ 1500 ਤੁਹਾਡੀ ਪੈਨਸ਼ਨ ਵੀ ਕੀਤੀ ਇਹਨਾਂ ਨੇ 2500 ਦਾ ਵਾਅਦਾ ਕੀਤਾ ਸੀ ਦੇਖਾ ਅਗਰਸਾ ਰਾਸੀਗਾ ਕਿਸਾਨਾਂ ਦੀ ਫਸਲ ਮੰਡੀਆਂ ਚੋਂ ਤੀਜੇ ਦਿਨ ਚੱਕ ਲੈਂਦੇ ਸੀ ਅੱਜ 10 10 ਦਿਨ ਮੰਡੀਆਂ ਚ 15 15 ਦਿਨ ਫਸਲ ਰੁਲੀ ਤੇ ਝੋਨੇ ਨੂੰ ਕਾਟ ਲਾ ਕੇ 100 ਰੁਪਇਆ ਤੇ 50 ਰੁਪਏ ਕੁਇੰਟਲ ਅੱਜ ਕਿਸਾਨ ਦਾ ਮਾਲ ਖਰੀਦਿਆ ਗਿਆ 200 ਰੁਪਏ ਕੁਇੰਟਲ ਪੰਜਾਬ ਦੇ ਕਿਸਾਨ ਨੂੰ ਲੁੱਟਿਆ ਗਿਆ ਜਿਹਦੇ ਵਿੱਚ ਬੀਜੇਪੀ ਤੇ ਝਾੜੂ ਵਾਲੇ ਇਕੱਠੇ ਆ कौन है फूड मिनिस्टर कटारू चक साहब ये खुराक मंत्री है, थले खरीर है रेता था, खादा ही खाधा लेकिन पंजाब के किसान की पुत प्यारी फसल ना के रखा फिर जो नशे का बोलबाल है कशा बंद करना है मैं पूछा गया ਕਹਿੰਦੇ ਬਈ 30 ਤਰੀਕ लास्ट ਤੁਸੀਂ ਨਸ਼ਾ ਦਾ ਬੰਦ ਹੋ ਗਿਆ ਨਸ਼ਾ ਹੋ ਗਿਆ ਬਈ ਬੰਦ ਹੋ ਗਿਆ ਕਿ ਨਹੀਂ ਬੋਲੋ ਇਹ ਨਸ਼ਾ ਐ ਨਹੀਂ ਬੰਦ ਹੋਣਾ ਬਾਜਵਾ ਸਾਹਿਬ ਇਹ ਨਸ਼ਾ ਜਦੋਂ ਤੁਸੀਂ ਲੋਕਾਂ ਨੇ ਸਰਕਾਰ ਚਲਾਉਣੀ ਹੈ ਇਹ ਨੌਕਰੀਆਂ ਦੇਣੀਆਂ ਪੈਣੀਆਂ ਆਹ ਜਿਹੜਾ ਨੌਜਵਾਨ ਮੁੰਡਾ ਵਿਚਾਰਾ ਫਿਰਦਾ ਹੈ ਇਹ ਤੜਕੇ 9 ਵਜੇ ਜਦੋਂ ਨੌਕਰੀ ਤੇ ਜਾਏਗਾ 50000 ਰੁਪਿਆ ਕਮਾ ਕੇ ਲਿਆਏਗਾ 5 ਵਜੇ ਆਏਗਾ ਫੇਰ ਨਸ਼ਾ ਰੁਕੇਗਾ ਇਹ ਪੜ ਪੜ ਕੇ ਵੇਨੇ ਘੁੰਮ ਰਹੇ ਆ ਬੱਚੇ ਇਸ ਕਰਕੇ ਸਾਡੇ ਬੱਚੇ ਨਸ਼ੇ ਦੇ ਆਦੀ ਹੋ ਗਏ ਆ ਇਹ ਇਸ ਕਰਕੇ ਸਾਡੇ ਬੱਚੇ ਨਸ਼ੇ ਦੇ ਆਦੀ ਹੁਣ ਕਹਿੰਦੇ ਆ ਅਸੀਂ ਪਰਚੇ ਦਰਜ ਕਰਤੇ ਪਰਚੇ ਦੱਸੋ ਭਾਈ ਪਰਚੇ ਦਰਜ ਕਰਨ ਨਾਲ ਨਸ਼ਾ ਬੰਦ ਹੋਏਗਾ ਕਹਿੰਦੇ ਘਰ ਤੋੜ ਤੇ ਇੱਕ ਤਾਂ ਜਿਹੜਾ ਮੁੰਡਾ ਨਸ਼ਾ ਕਰਦਾ ਔਰੇ ਤੇ ਪਰਚਾ ਹੋ ਗਿਆ ਕਿ ਘਰ ਤੋੜਤਾ ਭਈ ਮਾਪਿਓ ਦਾ ਕੀ ਕਸੂਰ ਆ ਭਈ ਬੋਲੋ ਜਿਹੜਾ ਮੁੰਡਾ ਨਸ਼ਾ ਕਰਦਾ ਉਹਦੇ ਪਿਓ ਦਾ ਕੀ ਕਸੂਰ ਐ ਉਹਦਾ ਘਰ ਤੋੜਦਾ ਪਰਚਾ ਦੇਦਾ ਚਲੋ ਦੇਦਾ ਹੁਣ ਜਿਹੜਾ ਮਾਂ ਐ ਤੇ ਬਾਪ ਐ ਉਹਨੂੰ ਆਪੇ ਬੱਚੇ ਦੇ ਆਸਤੇ ਕਚਹਿਰੀਆਂ ਜਾਣਾ ਪੈਂਦਾ ਉਹ ਵਕੀਲ ਕਰਨਾ ਪੈਂਦਾ ਬੱਚਾ ਤਾਂ ਮਰਦਾ ਹੀ ਮਰਦਾ ਤੇ ਮਾਂ ਬਾਪ ਕਚਹਿਰੀਆਂ ਦੇ ਚੱਕਰ ਕੱਢ ਕੇ ਵਕੀਲਾਂ ਨੂੰ ਪੈਸੇ ਦੇ ਕੇ ਮਾਂ-ਤਾਪ ਵੀ ਭਾਇਆ ਲੈ ਰਹਿੰਦੇ ਐ ਇਦਾਂ ਨਸ਼ਾ ਖਤਮ ਨਹੀਂ ਹੋਏਗਾ ਭਗਵਾਨ ਤੁਮਾਂ ਸਿਆ ये नशा ये तो नशा की नशा की जो नशा खत्म करना है ये वाकया तेरे मन दर्द की विधानसभा नशा नहीं खत्म होना कैना है एरा बदलाव क्डना पैण है सारे लोगों को विचार लिडा च जा पूछ कि नशा किम होगा फिर पंजाब चो नशा खत्म हो सकता है नौकरी किसी नही मिल रही ਕੀ ਕਹ ਬਾਜਵਾ ਸਾਹਮਣੇ ਉਹ ਭਾਈ ਨੌਕਰੀ ਕਿਵੇਂ ਮਿਲੂਗੀ ਤੁਹਾਨੂੰ ਕਦੇ ਨਹੀਂ ਮਿਲਦੀ ਹੁਣ ਪੁੱਛੋ ਕਿਉਂ ਸਾਡੇ 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ ਪਟਵਾਰੀ ਇੱਕ ਪਟਵਾਰੀ ਕੋਲੇ ਕਿੰਨੇ ਪਿੰਡਾ ਜਗਿੰਦਰ ਜੀ ਤੁਹਾਡੇ 25 ਤੋਂ 30 ਪਿੰਡਾ ਇੱਕ ਪਟਵਾਰੀ ਕੋਲੇ ਇੱਕ ਪੰਚਾਇਤ ਸੈਕਟਰੀ ਕੋਲੇ ਕਿੰਨੇ ਪਿੰਡਾ 25 ਪਿੰਡਾ ਵੀਠਾਰਵੀ ਇੱਕ ਪੰਚਾਇਤ ਸੈਕਟਰੀ ਕੋਲੇ ਇੱਕ ਕਾਨੂੰਗੋਹ ਪਟਵਾਰੀ ਕੋਲੇ ਕਿੰਨੇ ਪਿੰਡ ਹੈ 40 ਪਿੰਡ ਹੋਣਗੇ ਕਾਨੂੰਗੋਹ ਕਾਨੂੰਗੋਹ ਜਿਹੜਾ ਪਟਵਾਰੀ ਹੁੰਦਾ ਹੈ ਸ਼ਹਿਰਾਂ ਚ ਸਫਾਈ ਕਰਨ ਵਾਲੇ ਬੰਦੇ ਹੈ ਨਹੀਂ ਪੁਲਿਸ ਚੌਕੀਆਂ ਚ ਕਿੰਨੇ ਪਿੰਡ ਆ ਵੀ ਭੋਏ ਦੇ 250 ਪਿੰਡ ਹੈ ਤੇ 500 ਦੇ ਐਸ.ਐਚ.ਓ ਖੜੇ ਸੀ ਤੁਸੀਂ ਭੋਏ ਦੇ ਐਸ.ਐਚ.ਓ ਭੋਏ ਚ ਕੋਈ ਥਾਣਾ ਨਹੀਂ ਕਿੰਨੇ ਮਲਾਜ਼ਮ ਐ ਜੀ ਤੁਹਾਡੇ ਥਾਣੇ 'ਚ ਇਹ 30 ਜਾਣੇ ਨੇ ਸਜਾਨਪੁਰ 'ਚ ਇੱਥੇ ਵੀ 30 40 40 ਬੰਦੇ 250 ਪਿੰਡ ਸੰਭਾਲਦੇ ਇੱਕ ਸ਼ਹਿਰ ਐ ਕਿਵੇਂ ਸੰਭਾਲ ਲੈਣਗੇ ਭਈ ਹਰੇਕ ਪਿੰਡ ਤੇ ਇੱਕ ਪੁਲਿਸ ਵਾਲਾ ਹੋਣਾ ਚਾਹੀਦਾ ਤੜਕੇ ਮੋਟਰਸਾਈਕਲ ਤੇ ਆ ਕੇ ਉੱਥੇ ਬਹਿ ਜਾਏ ਤੇ ਸ਼ਾਮ ਨੂੰ ਜਾਵੇ ਉਰੀ ਜਾਵੇ ਤੇ ਦੂਜਾ ਆ ਜੇ ਫੇਰ ਨਸ਼ਾ ਤੇ ਚੋਰੀ ਤੇ ਡਕੈਤੀ ਘਟ ਸਕਦੀ ਐ ਡਾਕਟਰ ਹੈਗੇ ਆ ਪੂਰੇ ਡਾਕਟਰ ਸਕੂਲਾਂ 'ਚ ਮਾਸਟਰ ਹੈ ਗਿਆ ਫਿਰ ਲਾਉਂਦਾ ਕਿਉਂ ਨਹੀਂ ਕਿਉਂਕਿ 3.4 ਲੱਖ ਕਰੋੜ ਦਾ ਕਰਜ਼ਾ ਹੈ ਜਿਹਨੂੰ ਨੌਕਰੀ ਲਾਏਗੀ ਸਰਕਾਰ ਉਹ 50000 ਰੁਪਿਆ ਮਹੀਨਾ ਮੰਗਦਾ ਹੈ 50000 ਰੁਪਿਆ ਮਹੀਨਾ ਹੈ ਨਹੀਂ ਸਰਕਾਰ ਕੋਲੇ ਜਿਹੜਾ ਵਿਅਕਤੀ ਰਿਟਾਇਰ ਹੋ ਜਾਂਦਾ ਹੈ ਉਹਦੀ ਜ਼ਿੰਮੇਵਾਰੀ ਦੂਜੇ ਨੂੰ ਦੇ ਦਿੰਦੇ ਐ ਇਹ ਪੁਲਿਸ ਵਾਲਿਆਂ ਨੂੰ ਤਾਂ ਛੁੱਟੀ ਨਹੀਂ ਮਿਲਦੀ ਦਿਵਾਲੀ ਤੇ ਲੋਹੜੀ ਇਹਨਾਂ ਦੀ ਕੋਈ ਛੁੱਟੀ ਨਹੀਂ ਇਹ ਜਿਨ੍ਹਾਂ ਨੂੰ ਇਹ ਕਹਿੰਦੇ ਪੰਜਾਬ ਦੀ ਪੁਲਿਸ ਪਹੁੰਚਦੀ ਹੈ ਉਦੋਂ ਉਹਨੂੰ ਸਾਰਾ ਕੁਝ ਲੁੱਟਿਆ ਜਾਂਦਾ ਹੈ ਸਮਝ ਗਏ ਨਾ ਪਰ ਇਹ ਤਾਂ ਖਟਾਰੂ ਚੱਕ ਸਾਹਿਬ ਵਾਸਤੇ ਰੱਖੇ ਆ ਇਹਨਾਂ ਨੂੰ ਤਾਂ ਕੰਮ ਹੀ ਕੋਈ ਨਹੀਂ ਹੋਰ ਵੀ ਖਟਾਰੂ ਚੱਕ ਦੀ ਸੇਵਾ ਕਰਨੀ ਹੈ ਤੇ ਜੋ ਕਵੇ ਉਹ ਮੈਂ ਕਰਨਾ ਹੈ ਚੋਰ ਨੂੰ ਤਾਂ ਫੜਨਾ ਹੀ ਨਹੀਂ ਨਾ ਨਸ਼ੇ ਆਰੇ ਨੂੰ ਫੜਨਾ ਹੈ ਗੱਲ ਸਹੀ ਹੈ ਕਿ ਨਹੀਂ ਬੋਲੋ ਜਾ ਜਾ ਇਹਨਾਂ ਨੂੰ ਲਾ ਰੱਖਿਆ ਵੀ ਜਗਿੰਦਰਪਾਲ ਧੋਏ ਦੇ ਮਗਰ ਰੋ ਇਹਨਾਂ ਦੇ ਪਛਾਣ ਕਰਨਾ ਕਿਵੇਂ ਨਾ ਕਿਵੇਂ ਉਹ ਤਾਂ ਢਿੱਕੇ ਨਹੀਂ ਛੱਡਦਾ ਇਹਨਾਂ ਦੇ ਘੇਟ ਬੰਦਾ ਨਹੀਂ ਤਾਂ ਹੋਰ ਪਰਚਾ ਦੇ ਦੇਣ ਕਹਿਣ ਦਾ ਮਤਲਬ ਇਹ ਹੈ ਇਹ ਸਾਰੀਆਂ ਪੋਸਟਾਂ ਭਰਨੀਆਂ ਪੈਣੀਆਂ ਇੱਕ ਪਿੰਡ ਤੇ ਪਿਠਵਾਰੀ ਹੋਣਾ ਚਾਹੀਦਾ ਇੱਕ ਪਿੰਡ ਤੇ ਪੰਚਾਇਤ ਸੈਕਟਰੀ ਹੋਣਾ ਚਾਹੀਦਾ ਇੱਕ ਪਿੰਡ ਦੇ ਕਾਨੂੰਗੋ ਹੋਣਾ ਚਾਹੀਦਾ ਫੇਰ ਕੰਮ ਚੱਲੇਗਾ ਇਹ ਪੈਸਾ ਹੈ ਨਹੀਂ ਤੇ ਪੰਜਾਬ ਕੰਗਾਲ ਹੋਇਆ ਪਿਆ ਆ 1000 ਕਰੋੜ ਰੁਪਈਆ ਮਸ਼ੂਰੀਆਂ ਤੇ ਰੱਖਿਆ ਭਗਵੰਤ ਮਾਨ ਨੇ ਬੋਰਡ ਲਾਉਣ ਨੂੰ ਕੀ ਮੇਰੇ ਬੋਲ ਲਈ ਜਾਓ ਇਹ ਫਜ਼ੂਲ ਖਰਚੀ ਬੰਦ ਕਰਨੀ ਪੈਣੀ ਹੈ ਇਹ ਫਜ਼ੂਲ ਖਰਚੀ ਬੰਦ ਕਰਕੇ ਤੇ ਨੌਕਰੀਆਂ 'ਚੋਂ ਪੈਸਾ ਦੇਣਾ ਪੈਣਾ ਹੈ ਤੇ ਆ ਜਿਹੜਿਆ ਬਾਦੂਨੀਆਂ ਸਕੀਮਾਂ ਚਲਾਈਆਂ ਇਹ ਬੰਦ ਕਰਨੀਆਂ ਪੈਣੀਆਂ ਫੇਰ ਪੰਜਾਬ ਤਰੱਕੀ ਕਰੇਗਾ ਚੰਗਾ ਚੰਗਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਚਾਹੀਦਾ ਜੇ ਚੰਗਾ ਪ੍ਰਿੰਸੀਪਲ ਹੋਵੇ ਸਕੂਲ ਦਾ ਕੋਰੇ ਕੋਲੇ ਦਾਖਲਾ ਵੱਧ ਜਾਂਦਾ ਜੇ ਚੰਗਾ ਜੇ ਚੰਗਾ ਡਾਕਟਰ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ 'ਤੇ ਰਸ਼ ਘਟ ਜਾਂਦਾ ਹੈ ਸਰਕਾਰੀ ਹਸਪਤਾਲ ਜਾਂਦੇ ਕਹਿੰਦੇ ਡਾਕਟਰ ਚੰਗਾ ਹੈ ਜੇ ਚੰਗਾ ਮੁੱਖ ਮੰਤਰੀ ਬਣ ਜੇ ਤੇ ਪੰਜਾਬ ਦੀ ਤਰੱਕੀ ਕਰ ਸਕਦਾ ਹੈ ਤੇ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਨਰਗਾ ਬਣ ਜੇ ਤਾਂ ਪੰਜਾਬ 25 ਬਰੇ 25 ਬਰੇ ਪਿੱਛੇ ਹੋ ਜਾਂਦਾ ਹੈ ਜੇ ਮੰਤਰੀ ਘਟਾਰੂ ਚੱਕਰਗਾ ਬਣ ਜੇ ਤੇ ਭੁਵਾ 50 ਸਾਲ ਪਿੱਛੇ ਹੋ ਗਿਆ 50 ਸਾਲ ਪਿੱਛੇ ਹੋ ਗਿਆ ਤੇ ਬਦਨਾਮੀ ਵੱਖਰੀ ਹੋ ਗਈ ਇੱਜ਼ਤ ਵੱਖਰੀ ਖਰਾਬ ਹੋ ਗਈ ਸੋ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ ਤੇ ਕਾਂਗਰਸ ਪਾਰਟੀ ਆ ਜਿਹੜੇ ਹਮੇਸ਼ਾ ਲੋਕਾਂ ਦਾ ਸੋਚਿਆ ਬਾਰਡਰ ਦੇ ਲੋਕਾਂ ਦਾ ਸੋਚਿਆ ਅੱਜ ਕੀ ਹੋਇਆ ਨਰਿੰਦਰ ਮੋਦੀ ਦੇ ਰਾਜ ਓਏ ਕਾਂਗਰਸ ਦਾ ਰਾਜ ਹੁੰਦਾ ਸੀ 11 ਮਾਰੇ ਪਹਿਲਾਂ ਤੇ ਪੈਟਰੋਲ ਮਿਲਦਾ ਸੀ 45 ਰੁਪਏ ਅੱਜ 100 ਰੁਪਏ ਮਿਲਦਾ ਹੈ ਕਾਂਗਰਸ ਦਾ ਰਾਜ ਹੁੰਦਾ ਸੀ ਅੱਜ ਤੋਂ 11 ਵਰੇ ਪਹਿਲਾਂ ਮਨਮੋਹਨ ਸਿੰਘ ਵੇਲੇ ਤੇ 2000 ਰੁਪਏ ਤੋਲਾ ਸੋਨਾ ਹੁੰਦਾ ਸੀ ਅੱਜ ਲੱਖ ਰੁਪਏ ਤੋਲਾ ਹੈ ਕਾਂਗਰਸ ਦਾ ਰਾਜ ਹੁੰਦਾ ਸੀ 450 ਰੁਪਏ ਦਾ ਡੀਏਪੀ ਦਾ ਗੱਟਾ ਮਿਲਦਾ ਸੀ ਅੱਜ 1400 ਦਾ ਡੀਏਪੀ ਦਾ ਖਾਦ ਦਾ ਗੱਟਾ ਮਿਲਦਾ ਕਾਂਗਰਸ ਦਾ ਰਾਜ ਹੁੰਦਾ ਸੀ 300 ਰੁਪਏ

ਦੇਸ਼ ਦੇ ਅੰਦਰ ਦੇਸ਼ ਦਾ ਪ੍ਰਧਾਨ ਮੰਤਰੀ 11 ਸਾਲ ਤੋਂ ਹੈ ਇੱਥੇ ਬੀਜੇਪੀ ਚੋਣ ਲੜਦੀ ਹੈ ਮੈਨੂੰ ਇੱਕ ਬੰਦਾ ਬਾਹਰ ਖੜਾ ਕਰਕੇ ਦਿਓ ਕਿ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੋਈ ਬੰਦਾ ਨੌਕਰੀ ਲਾਇਆ ਹੋਵੇ ਦੱਸੋ 11 ਸਾਲਾਂ ਤੋਂ ਦੇਸ਼ ਦਾ ਪ੍ਰਧਾਨ ਮੰਤਰੀ ਹੈ ਮਹਿੰਗਾਈ ਨੇ ਗਰੀਬਾਂ ਦਾ ਲੱਕ ਤੋੜਤਾ ਨੌਕਰੀ ਕਿਸੇ ਨੂੰ ਨਹੀਂ ਮਿਲੀ ਤੇ ਭਗਵਾਨਤਮਾਨ ਨੇ ਤਾਂ ਦੇਣੀ ਕੀ ਸੀ ਸੋ ਮੇਰੇ ਕਹਿਣ ਤੋਂ ਬਾਅਦ ਇੱਕੋ ਇੱਕ ਵੀ ਕਾਇਪਾ ਤੁਹਾਡੇ ਕੋਲੇ ਇੱਕੋ ਇੱਕ ਉਹ ਕਾਂਗਰਸ ਪਾਰਟੀ ਹੈ ਤੇ ਕਿਕਿੰਦਰ ਸਿੰਘ ਹੈ ਤਕੜੇ ਹੋ ਕੇ ਆਪਾਂ ਥੱਲੇ ਭਾਵੇਂ ਜਿੱਤ ਰਹੇ ਆ ਲੇਕਿਨ ਬੂਥਾਂ ਤੇ ਕਮੇਟੀਆਂ ਘਰੇ ਬੈਠੇ ਨਹੀਂ ਬਣਾਉਣੀਆਂ ਬਲਾਕ ਦੇ ਪ੍ਰਧਾਨੋਂ ਪਿੰਡ-ਪਿੰਡ ਜਾ ਕੇ ਬਣਾਉਣੀਆਂ ਪੰਚਾਇਤ ਦੀਆਂ ਕਮੇਟੀਆਂ ਮੰਡਲ ਦੇ ਪ੍ਰਧਾਨ ਮੰਡਲ ਦੀਆਂ ਕਮੇਟੀਆਂ ਅਗਲੇ 2 ਸਾਲ दुश्मन बड़ा सुचेत है दुश्मन बड़ा चला के उस दुश्मन का मुकाबला लड़ाई लड़के करने। आ मोदी दा कुछ नहीं गया आ, सारे चैनल खरीदे गए छब्बी बंदे मरे से पहलगाम लेकिन उस तु तो बाद सैकड़े बंद मौत हो गई अमरीका के कहते गोडे टेकते पहला अतलाह करके गया मोदी साहब ਕਿ ਮੈਂ ਹਮਲਾ ਕਰਨ ਵਾਲਾ ਹਾਂ ਅੱਤਵਾਦੀ ਸੰਗਠਨਾਂ ਤੇ ਭਾਈ ਜਿਹੜੇ ਦੇਸ਼ ਨੇ ਅੱਤਵਾਦੀਆਂ ਨੂੰ ਪਨਾਹ ਦਿੱਤੀ ਹੈ ਜੇ ਉਹਨਾਂ ਨੂੰ ਪਹਿਲਾਂ ਤਲਾਹ ਦੇ ਦੇਗਾ ਤੇ ਉੱਥੇ ਅੱਤਵਾਦੀ ਬੈਠੇ ਹੋਣਗੇ ਲੇਕਿਨ ਟੈਲੀਵਿਜ਼ਨਾਂ ਨੇ ਐਨੇ ਬੰਬ ਸੱਟ ਦੇ ਵਿਖਾਤੇ ਲੋਕਾਂ ਨੇ ਲੱਗਿਆ ਪਤਾ ਨਹੀਂ ਕੀ ਕਰਤਾ ਫਿਰ ਆਪਣੇ ਆਪ ਅਮਰੀਕਾ ਦੇ ਕਹਿਣ ਤੇ ਗੋਡੇ ਟੇਕਦੇ ਨੁਕਸਾਨ ਹੋ ਗਿਆ ਸਾਡੇ ਦੇਸ਼ ਦਾ ਪਠਾਨਕੋਟ ਦੇ ਲੋਕਾਂ ਦਾ ਇਥੇ ਦੇ ਦਸਹੀ ਰੋਡ ਆ ਗਿਆ ਕੀ ਆ ਡਰੋਂ ਦੇ ਹੱਬਲੇ ਕਿਸੇ ਨੂੰ ਮੁਆਵਜ਼ਾ ਦਿੱਤਾ ਬਾਰਡਰ ਤੋਂ ਲੋਕ ਉਹ ਠੁੱਟ ਕੇ ਚਲੇ ਗਏ ਫਸਲਾਂ ਨੁਕਸਾਨ ਹੋ ਗਿਆ ਕਿਸੇ ਨੂੰ ਕੋਈ ਰੁਪਿਆ ਦਿੱਤਾ ਨਹੀਂ ਦਿੱਤਾ ਸੋ ਤਗੜੇ ਰੋ ਸਾਨੂੰ ਪਤਾ ਇੱਕ ਬੀਜੇਪੀ ਦਾ ਐਮਐਲਏ ਹਿਮਾਚਲ ਦਾ ਜਿਹੜਾ ਮਾਈਨਿੰਗ ਕਰਾ ਰਿਹਾ ਪਠਾਨਕੋਟ ਦੇ ਵਿੱਚ ਭੋਏ ਰੇ ਰੇ ਕਿ ਕਿਹਨੂੰ ਕਿਹਨੂੰ ਮਹੀਨੇ ਦਾ ਕਰੋੜ ਰੁਪਇਆ ਪਹੁੰਚਾਉਂਦਾ ਹੈ ਜੇ ਘਟਾਰੂ ਚੱਕ ਸਾਹਿਬ ਤੁਹਾਨੂੰ ਨਹੀਂ ਪਤਾ ਤਾਂ ਮੈਨੂੰ ਦੱਸ ਦਿਓ ਮੈਂ ਤੁਹਾਨੂੰ ਨਾਂ ਦੱਸ ਦਿਆਂ ਭੋਇਆ ਰਿਓ ਤੁਹਾਨੂੰ ਪਤਾ ਨਾ ਕਿ ਨਹੀਂ ਪਤਾ ਹਿਮਾਚਲ ਦਾ ਇੱਕ ਐਮਐਲ ਜਿਹੜਾ ਆਨ ਆਦਮੀ ਪਾਰਟੀ ਨਾਲ ਗਾਂਢ ਸਾੜ ਕਰਕੇ ਰੇਤੇ ਦਾ ਕੰਮ ਚਲਾ ਰਿਹਾ ਹੈ ਬਾਜਵਾਸ ਸਾਹਿਬ ਥੋੜੀ ਸਰਕਾਰ ਆ ਜਾਣੀ ਹੈ ਫਿਰ ਹੱਤਕੜੀਆਂ ਲਾ ਕੇ ਫਿਰ ਹਿਮਾਚਲ ਦਾ ਬਾਰਡਰ ਤੋਂ ਪਾ ਕੇ ਲਿਆਇਓ ਜੋ ਮੇਰੀ ਤੁਹਾਨੂੰ ਬੇਨਤੀ ਹੈ ਸੁੱਕਾ ਨਾ ਛੜਦਿਓ ਜੋ ਤੇ ਸਾਰੇ ਪੈਸੇ ਉਹਨੇ ਤੇ ਕਢਾਉਣੇ ਆ ਜਿਹੜੇ ਪਠਾਨਕੋਟ ਦੇ ਲੋਕ ਸੋ ਸੋ ਭਾਈ ਜਿਆਦਾ ਕੁਝ ਨਾ ਕਹਿੰਦੇ ਹੋਏ ਗਰਮੀ ਦਾ ਨਹੀਂ ਜਗਿੰਦਰ ਸਿੰਘ ਜਗਿੰਦਰ ਸਿੰਘ ਨੂੰ ਫਿਰ ਜੇਲਰ ਬਣਾ ਦੇਵੋਗੇ ਕਹਿੰਦਾ ਫੜਨ ਵਾਸਤੇ ਮੈਂ ਜਗਿੰਦਰ ਨੂੰ ਭੇਜੂਗਾ ਚਲੋ ਭਾਈ ਥੋੜਾ ਬੰਦਾ ਜਿਹਨੂੰ ਮਰਜ਼ੀ ਭੇਜ ਦਿਓ ਅਸੀਂ ਤਾਂ ਮਾਲ ਵੇਦੇ ਹਾਂ ਓ ਚੁੰਡਦੇ ਰਹਿੰਨੇ ਜੋ ਮਰਜ਼ੀ ਕਰ ਲਿਓ ਭਾਵੇਂ ਜਗਿੰਦਰ ਸਿੰਘ ਨੂੰ ਭੇਜ ਦਿਓ ਤੇ ਭਾਵੇਂ ਕਿਸੇ ਨੂੰ ਹੋਰ ਪਰ ਇੱਕ ਗੱਲ ਐਸਐਚਓ ਸਾਹਿਬ ਮੈਂ ਪੁਲਿਸ ਦੀ ਬਹੁਤ ਕਦਰ ਕਰਦਾ ਹਾਂ ਪੁਲਿਸ ਬੜੀ ਮਾਰਸ਼ਲ ਹੁੰਦੀ ਸੀ ਕਿਸੇ ਜ਼ਮਾਨੇ 'ਚ ਮਾਰਸ਼ਲ ਇਸ ਪੰਜਾਬ ਦੀ ਪੁਲਿਸ ਨੇ ਅੱਤਵਾਦ ਖਤਮ ਕਰਤਾ ਅਤਵਾਦ ਖਤਮ ਕੀਤਾ ਲੜਾਈ ਲੜੀ ਇਸ ਪੰਜਾਬ ਦੀ ਪੁਲਿਸ ਨੇ ਕੁਰਬਾਨੀਆਂ ਦਿੱਤੀਆਂ ਲੇਕਿਨ ਹੁਣ ਪਤਾ ਨਹੀਂ ਕੀ ਹੋ ਗਿਆ ਜਿਵੇਂ ਇਹਨਾਂ ਨੇ ਗੋਡੇ ਟੇਕ ਤੇ ਮਾਦਿਆ ਸ਼ੇਰਾਂ ਨੇ ਝਾੜੂ ਦੇ ਅੱਗੇ ਗੋਡੇ ਹੀ ਟੇਕਦੇ ਬੈਠਾ ਲਾ ਕੇ ਰੱਖ ਪੀਆਂ ਵੀ ਆ ਪਏ ਆ ਸੀ ਲੰਮੇ ਇਹ ਜਿਹੜੇ ਐਸਐਸਪੀ ਡੀਸੀ ਹੈ ਪਹਿਲੀ ਵਾਰੀ ਵੇਖਿਆ ਜਿਨ੍ਹਾਂ ਜਿਹੜੇ ਆਪਦੀ ਜ਼ਮੀਰ ਦੀ ਆਵਾਜ਼ ਨਹੀਂ ਸੁਣਦੇ ਲੈ ਗੱਲ ਸੁਣ ਲੋ ਮੈਂ ਕਿਸੇ ਨੂੰ ਚੇਤਾਵਨੀ ਨਹੀਂ ਦੇ ਰਿਹਾ ਪਰ ਇੱਕ ਗੱਲ ਬਾਜਵਾ ਸਾਹਿਬ ਤੁਹਾਨੂੰ ਕਰਨੀ ਪੈਣੀ ਹੈ ਇਹ ਇੱਥੋਂ ਬਦਲ ਕੇ ਉੱਥੇ ਵਾਲਾ ਕੰਮ ਬੰਦ ਕਰਕੇ ਇੱਕ ਕਾਨੂੰਨ ਬਣਾਇਓ ਬਾਜਵਾ ਸਾਹਿਬ ਬਾਜਵਾ ਸਾਹਿਬ ਕਾਨੂੰਨ ਬਣਾਇਓ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਇਹ ਸੋਧ ਕਰਨ ਵਾਲੀਆ ਅੰਗਰੇਜ਼ਾਂ ਵੇਲੇ ਦਾ ਪੁਲਿਸ ਦਾ ਕਾਨੂੰਨ ਚੱਲੀ ਜਾਂਦਾ ਹੈ ਜਿਹੜਾ ਪੁਲਸ ਵਾਲੇ ਮੁਲਾਜ਼ਮ ਨੇ ਕਿਸੇ ਤੇ ਪਰਚਾ ਦਿੱਤਾ ਆਰਦੇ ਦਸਕਤਾਂ ਦੇ ਥੱਲੇ ਜੇ ਉਹ ਬੰਦਾ 5 ਮਹੀਨੇ ਜੇਲ੍ਹ ਕੱਟਿਆ ਆ ਤੇ ਬਾਅਦ ਚ ਉਹ ਬਰੀ ਹੋ ਗਿਆ ਕੋਈ ਸਾੜੇ ਤੇ ਮਕਦਮਾਦਾਰ ਚ ਕਰਨਾ 5 ਸਾਲ ਹੋਰੀ ਨੌਕਰੀ ਕੱਟਣੀ ਐ ਤੇ 5 ਮਹੀਨਿਆਂ ਦੀ ਤਨਖਾ ਸਰਕਾਰ ਦੇ ਖਜ਼ਾਨੇ ਚ ਕਰਾਉਣੀ ਐ ਕਿਉਂ ਕਿ ਪੁਲਸਾਰਿਆਂ ਨੇ ਝੂਠਾ ਮਕਦਮਾ ਦਿੱਤਾ ਇਹ ਤਾਂ ਨਜ਼ਾਰੇ ਲੈਂਦੇ ਆ ਪਰਚਾ ਦੇ ਦਿੰਦੇ ਆ ਉਸ ਤੋਂ ਬਾਅਦ ਇਹਨਾਂ ਨੂੰ ਪੁੱਛਣ ਵਾਲਾ ਹੀ ਕੋਈ ਨਹੀਂ ਯੋ ਬਈ ਬੋਲੋ ਔਰ ਜੇ ਦੂਜਾ ਪਰਚਾ ਨਜਾਇਜ਼ ਪਾਇਆ ਗਿਆ ਵੀ ਬੰਦਾ ਬਰੀ ਹੋ ਗਿਆ ਫੇਰ ਭਾਵੇਂ ਡੀਐਸਪੀ ਹੋਵੇ ਤੇ ਭਾਵੇਂ ਐਸਪੀ ਹੋਵੇ ਉਹਨੂੰ ਡਿਸਮਿਸ ਕਰਨਾ ਹੈ ਡਿਸਮਿਸ ਤਾਂ ਜੋ ਕੋਈ ਪੁਲਸ ਵਾਲਾ ਕੋਈ ਪੁਲਸ ਵਾਲਾ ਕਿਸੇ ਦਾ ਰਾਜ ਆਵੇ ਕਿਸੇ ਤੇ ਨਜਾਇਜ਼ ਪਰਚਾ ਨਾ ਦਰਜ ਕਰੇ ਇਹੋ ਜਿਹਾ ਕਾਨੂੰਨ ਬਣਾ ਦਿਓ ਇਹ ਅੰਗਰੇਜ਼ਾਂ ਦਾ ਕਾਨੂੰਨ ਖਤਮ ਕਰ ਦਿਓ ਜਦੋਂ ਇਹਨਾਂ ਦਾ ਜੀ ਕਰਦਾ ਹੈ ਜਿੰਨੂੰ ਮਰਜ਼ੀ ਫੜ ਕੇ ਅੰਦਰ ਦੇ ਦਿੱਤੇ ਆ ਡਰਾਈ ਫਿਰ ਦੇ ਸੋ ਇਹ ਇਹ ਨਵੇਂ ਨਵਾਂ ਕੰਮ ਕਰਾਂਗੇ ਆਉਣ ਵਾਲੇ ਸਮੇਂ ਚ ਸੋ ਤੁਹਾਡਾ ਸਾਰਿਆਂ ਦਾ ਅੰਤ ਵਿੱਚ ਧੰਨਵਾਦ ਤੇ ਜਗਿੰਦਰਪਾਲ ਸਿੰਘ ਪੋਵਾ ਅੱਜ ਇੱਕ ਵੀ ਚਿੱਟਾ ਬਾਗ ਨੀਰੇ ਨਜ਼ਰ ਆ ਰਿਹਾ ਵੇਖੋ ਬਾਈ ਦੇ ਨਾ ਮੁੱਛ ਚ ਜਿੰਦਾਬਾਦ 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 ਜਦੋਂ ਹੱਸਦਾ ਅਮਰੀਸ਼ਪੁਰੀ ਵਰਗਾ ਲੱਗਦਾ ਹੈ ਦੇਖ ਨਾ ਭਾਵੇਂ ਹੱਸਦਾ ਵੀ ਮਸਾਈ ਐ ਪੰਜਾਰੀ ਸੋਣਾ ਪੈਂਦਾ ਫੇਰ ਐ ਮਾਰਾ ਦੱਸਦਾ ਤੇ ਇੱਕ ਵਾਰ ਇੱਕ ਇੱਕ ਧੋਲਾ ਵਿਖਾਦੇ ਹੋਏਰੇ ਸਾਡਾ ਬੰਦਾ ਖਟਾਰੂ ਚੱਕ ਤੋ ਘੈਂਡ ਲੱਗਦਾ ਕਿ ਨਹੀਂ ਲੱਗਦਾ ਦੱਸ ਦਿਓ ਬਈ ਬੋਲੋ ਸੋ ਦਿਲ ਵੀ ਨਮਾ ਤੇ ਬੰਦਾ ਵੀ ਸਾਡਾ ਜਵਾਨ ਐ 1.5 ਸਾਲ ਰਹਿ ਗਿਆ ਉਸ ਤੋਂ ਬਾਅਦ ਦੇਖਿਓ ਇਹਦੇ ਨਜ਼ਾਰੇ ਫੇਰ ਵੇਖਿਓ ਜੋਗਿੰਦਰ ਸਿੰਘ ਤੁਹਾਡੇ ਵਾਸਤੇ ਕੀ ਕਰਦਾ ਹੈ ਤੇ ਕਾਂਗਰਸ ਪਾਰਟੀ ਨੂੰ ਕਿਵੇਂ ਮਜ਼ਬੂਤ ਕਰਦਾ ਹੈ ਇਹਨੇ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ ਤੁਹਾਡਾ ਸਾਰਿਆਂ ਦਾ ਧੰਨਵਾਦ ਬਹੁਤ ਮਿਹਰਬਾਨੀ ਜੈ ਹਿੰਦ ਜੈ ਭਾਰਤ ਧੰਨਵਾਦ ਹੁਣ ਸਨਮਾਨਿਤ ਕਰਨਗੇ ਜੀ ਪਹਿਲੇ ਸਾਡੇ ਪੰਜਾਬ ਦੇ ਪ੍ਰਧਾਨ ਰਾਧਾ ਵਰਿੰਗ ਜੀ ਸਾਫ ਕਬਤਾ ਜੁਗਿੰਦਰਪਾਲ ਜੀ ਔਰ ਨਾਲ ਦੀ ਨਾਲ ਦੋਨੋ ਬਲਾਕ ਦੇ ਪ੍ਰਧਾਨ ਸ੍ਰੀ ਪ੍ਰਤਾਪ ਸਿੰਘ ਬਾਜਵਾ ਜੀ ਔਰ ਇਸ ਤੋਂ ਬਾਅਦ ਪਾੜਾ ਸਾਹਿਬ ਜੀ ਸਾਡੇ ਗਰਦਾਸਪੁਰ ਦੀ ਸ਼ਾਨ ਅੰਮਰ ਸਾਹਿਬ ਪਾੜਾ ਸਾਹਿਬ ਜੀ ਨੂੰ ਸਨਮਾਨਿਤ ਕਰਨਗੇ नाल चेयरमैन साहब राजकुमार जी और लक्की जी चेयरमैन जी और दोनों ब्लाक प्रधान इस तुम तो सा प्रधान एम एल ए सुजानपुर नरेशपुरी जी सम्मानित साहब सबका विधायक जोगिंद्रपाल जी, जी।, जी और साढ़े कोआरिनेटर नवयुक्त ਛੋਟੇਪੁਰ ਜੀ ਇਹਨਾਂ ਨੂੰ ਸਨਮਾਨਿਤ ਕਰਨਗੇ ਸਾਡੇ ਸਾਬਕਾ ਵਿਧਾਇਕ ਜੀ ਔਰ ਸ੍ਰੀ ਪ੍ਰਤਾਪ ਹਰਗਵਿੰਦਪੁਰ ਤੋਂ ਹਲਕਾ ਵਿਧਾਇਕ ਹਰਗਵਿੰਦਪੁਰ ਤੋਂ ਹਲਕਾ ਵਿਧਾਇਕ ਉਹਨਾਂ ਨੂੰ ਵੀ ਸਨਮਾਨਿਤ ਕਰਨਗੇ ਸਾਬਕਾ ਵਿਧਾਇਕ ਗੁਬਿੰਦਰਪਾਲ ਜੀ ਕਿਸਾਨ ਸਰਦੇ ਬਲਾਕ ਪ੍ਰਧਾਨ ਜੀਤ ਸਿੰਘ ਜੀ ਔਰ ਸਰਪੰਚ